ਲਓ ਵੀ ਦੋਸਤੋ, ਆਪਾਂ ਕਰਨ ਲੱਗੇ ਆ ਬੂਹੇ ਨੂੰ ਰੰਗ, ਠੀਕ ਆ। ਆਵੇ ਆ ਸੇਮ ਹੀ ਆ ਰੰਗ ਸੰਦੀਪ, ਸੇਮ ਹੀ ਆ। ਵੇ ਲੱਗਦਾ ਤਾਂ ਸੀਗਾ, ਉਹ ਰੰਗ ਨਾ ਥੱਲੇ ਬਹਿ ਜਾਂਦੇ ਨੇ, ਜੰਮੇ ਜੇ ਪਏ ਸੀਗੇ।
ਲੱਗਦਾ ਸੀ ਨਾ,
ਆਵੇ
ਫਿਰ ਕਾਗਜ਼ ਜਿਹਾ ਜਿਹੜਾ ਨਾਲ ਲੱਗਿਆ ਉਹ
ਇਹ ਬਸ ਮਾੜਾ ਮੋਟਾ ਜਿਹੜਾ ਵਿੱਚ ਲੈ ਜੂ ਲੈ ਜੂਗਾ, ਬਾਕੀ ਪਿਆ ਰਹੂਗਾ ਵਿੱਚ। ਇਹ ਨਾ ਬੂਹਾ ਸੀਗਾ ਤੇ ਬੂਹਾ ਲਾਇਆ ਨਵਾਂ ਆਪਾਂ ਲਿਆ ਕੇ, ਪੁਰਾਣਾ ਹੀ ਸੀਗਾ ਉਹ ਤਾਂ, ਤੇ ਇਹਨੂੰ ਕਰਨ ਲੱਗੇ ਆ ਰੰਗ। ਸਮੈਲ ਹੀ ਬੜੀ ਵਧੀਆ ਆਉਂਦੀ।
ਦੇਖ ਲੈ
ਪ੍ਰੀਤ, ਤੈਨੂੰ ਖੰਘ ਲੱਗੀ ਪਈ ਯਾਰ। ਹੂੰ ਹੂੰ ਉੱਤੋਂ ਭੁਜੀਏ ਤੂੰ ਖਾਈ ਜਾਂਦਾ, ਕਮਾਲ ਹੋ ਗਈ ਤੁਹਾਡੇ ਵਾਲੀ।
ਰੁਕੇ ਨਾ ਭੁਜੀਆ ਲਿਆ ਦੇ।
ਮਾੜਾ ਮੋਟਾ ਸੋਚਿਆ ਕਰੋ ਯਾਰ, ਤੁਹਾਡਾ ਹੀ ਨੁਕਸਾਨ ਆ, ਮੇਰਾ ਕੋਈ ਨੁਕਸਾਨ ਨਹੀਂ ਇਹਦੇ 'ਚ।
ਮੈਨੂੰ ਫੜਾ ਦੇ ਰਾ ਭੁਜੀਆ, ਅੱਖ ਚ ਪਾ ਦੇਣਾ।
ਕੀ ਪਿਛਾਂਹ ਹੋ ਕੇ ਖੜੋ ਨਾ। ਤੇ ਆਹ ਰੰਗ ਵੇਖੋ ਤੁਸੀਂ, ਪਰ ਜੱਚਦਾ ਨਾ ਪੂਰਾ? ਹੈਂ, ਜਚੂਗਾ
ਅੰਦਰ ਹੋ ਜਾਂਦਾ ਵਿੱਚ।
ਜਚੂਗਾ।
ਜਚੂਗਾ ਭਰਾਵਾ, ਗਰੀਬਾਂ ਦਾ ਟਾਈਮ ਪਾਸ ਆ ਕਿ ਨਹੀਂ ਵੀ?
ਪਹਿਲਾਂ ਐਸ ਤੇ ਮਾਰਨਾ ਸੀ ਨਹੀਂ?
ਦੋਵਾਂ ਦੀ ਕਰ ਦਾਂਗੇ।
ਨਹੀਂ, ਜੇ ਐਸ ਤੇ ਮਾਰਿਆ ਹੁੰਦਾ ਨਾ ਤੇ ਉਦੋਂ ਨਾ ਆ ਸੁੱਕ ਜਾਣਾ ਸੀ, ਤੇ ਐਸ ਤੇ ਮਾਰ
ਹਾਂ, ਹੂੰ ਆ ਕਰੀ ਬੂਆ ਭੇੜੀ ਉਹਨਾਂ ਨੂੰ।
ਪਹਿਲੇ ਮੈਨੂੰ ਬਾਹਰ ਜਾ ਵੜਨ।
ਇਹ ਲੈ, ਪਹਿਲਾਂ ਇਹ ਆਂਦੀ ਇਹਦੇ ਤੇ ਕਰਨਾ ਸੀ, ਪਹਿਲਾਂ ਨਹੀਂ ਦੱਸਿਆ ਤੂੰ, ਹੁਣ ਦੱਸਤਾ। ਚੱਲ ਕੋਈ ਨਹੀਂ।
ਇਹ ਤਾਂ ਬਾਹਲਾ ਹੀ ਫਿੱਕਾ ਜਿਹਾ ਨਾ ਵਾਲਾ ਤਾਂ ਰੰਗ ਜਮਾ ਹੀ ਉਤਰਿਆ।
ਹਾਂ, ਇਹਦਾ ਰੰਗ ਜ਼ਿਆਦਾ ਉੱਤਰ ਗਿਆ ਨਾ।
ਪੈਂਟ ਲਾ ਦੇਣੀ ਸੀ ਸਕੂਲ ਵਾਲੀ, ਕੱਲ ਸਕੂਲ ਲੱਗਣਾ।
ਚੱਲ ਕੋਈ ਗੱਲ ਨਹੀਂ ਯਾਰ, ਆਹ ਵੀ ਕਰ ਦਾਂਗੇ, ਦੋਵਾਂ ਨੂੰ ਇਕੱਠੇ ਕਰ ਦਾਂਗੇ, ਇੱਕੋ ਜਿਹੇ ਹੋ ਜਾਣਾ। ਉਹਦੇ ਤੇ ਇਹਦੇ ਤੇ ਇੱਕ ਕੋਟ ਵੱਧ ਮਾਰ ਦਾਂਗੇ, ਯਾਨੀ ਕਿ ਇੱਕ ਵਾਰ ਦੂਰੀ ਤਿੰਨ ਵਾਰੀ ਮਾਰ ਦਾਂਗੇ ਤੇ ਸਹੀ ਹੋ ਜਾਣੇ ਨੇ।
ਚੱਲ ਕਰ ਲਾ ਸਿੱਧੀ ਜਿਵੇਂ।
ਸਕੂਲ ਦੀ ਤਾਂ ਸਫਾਈ ਹੋ ਰਹੀ ਹੈ।
ਹੈਂ,
ਸਕੂਲ ਦੀ ਸਫਾਈ ਹੋ ਰਹੀ।
ਕਾਹਦੀ?
ਸਕੂਲ ਦੀ।
ਪਿੱਛੋਂ ਪਈ ਜਾਂਦੇ ਆ, ਸਕੂਲ ਦੀ ਸਫਾਈ ਹੋਈ
ਅੱਛਾ, ਸਕੂਲ ਦੀ ਸਫਾਈ ਤਾਂ ਹੋਈ ਜਾਂਦੀ ਆ। ਆਹ ਵੀ ਵੇਖ ਨਾ, ਰੰਗ ਕਰਾਂਗੇ ਬੂਹਾ ਸੋਹਣਾ ਬਣ ਜਾਊਗਾ। ਸਰ ਜੂਗਾ ਇੰਨੇ ਕੁ ਰੰਗ ਦੀ ਡੱਬੀ ਨਾਲ? ਛੋਟੀ ਡੱਬੀ ਆ ਰੰਗ ਦੀ ਯਾਰ।
ਤਾਂ ਥੋੜਾ ਲੈ
ਰੰਗ ਮੈਨੂੰ ਥੋੜਾ ਲੱਗਦਾ, ਇਸ ਡੱਬੀ ਨਾਲ ਸਰ ਜੂਗਾ?
ਕੋਈ ਨੀ, ਲਾ ਕੇ ਦੇਖ ਲੈ।
ਹੂੰ ਇੱਕ ਆਪਾਂ ਛੋਟੀ ਡੱਬੀ ਰੰਗ ਦੀ ਲਿਆਂਦੀ ਆ, ਇੱਕ ਆ ਲਿਆਂਦਾ ਤਾਰਬੀਨ ਦਾ ਤੇਲ ਇਹਦੇ ਵਿੱਚ ਪਾਉਣ ਵਾਸਤੇ,
ਕਾਹਦਾ ਹੁੰਦਾ ਉਹ
ਤਾਰਬੀਨ ਦਾ ਤੇਲ ਕਹਿੰਦੇ ਆ।
ਤਾ- ਤਾਰ ਵੀ
ਇੱਕ ਬੁਰਸ਼ ਤੇ ਰੰਗ। ਚੱਲ ਜਿੰਨਾ ਕੁ ਹੋ ਗਿਆ ਕਰ ਦਿੰਨੇ ਆ ਬਾਹਰੋਂ ਬਾਹਰੋਂ।
ਥੋੜੀ ਫਿਰ ਪਰਲੇ ਤੇ ਮਾਰ ਪਹਿਲਾਂ।
ਉਹ ਬਾਹਰੋਂ ਬਾਹਰੋਂ ਦੋਵਾਂ ਤੇ ਤਾਂ ਬਾਹਰੋਂ ਤਾਂ ਆ ਹੀ ਜਾਊਗਾ, ਅੰਦਰ ਜੇ ਨਾ ਰਿਹਾ ਤੇ ਨਾ ਆਇਆ ਤੇ ਨਾ ਆਊਗਾ। ਬਾਹਰੋਂ ਤਾਂ ਸਾਰੇ ਇੱਕੋ ਜਿਹੇ ਹੋਣਗੇ, ਐਵੇਂ ਟੈਨਸ਼ਨ ਨਾ ਲੈ ਤੂੰ। ਇਹ ਤਾਂ ਬੂਹਾ ਬਣਾ ਦਾਂਗੇ, ਇੰਨਾ ਤਾਂ ਪੇਂਟਰ ਤੋਂ ਨਹੀਂ ਸੋਹਣਾ ਬਣਨਾ ਜਿੰਨਾ ਆਪਾਂ ਬਣਾਉਣਾ।